ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਰਿਆਂ ਦਾ ਮੇਰੇ ਚੈਨਲ ਵਿੱਚ। ਤੇ ਗਾਇਸ, ਵੀਡੀਓ ਵੇਖ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਗਾਇਸ, ਅੱਜ ਤੁਹਾਨੂੰ ਦਿਖਾਉਣ ਲੱਗੀ ਆ ਕੁਝ ਪੇਪਰ ਸੋਪ। ਇਹ ਦੇਖੋ, ਜਿਹੜੇ ਇਹ ਪੇਪਰ ਸੋਪ ਹੈ ਗ੍ਰੀਨ ਵਾਲੇ, ਇਹ ਤੁਹਾਨੂੰ ਕਿਸੇ ਵੀ ਕੈਮਿਸਟ ਤੋਂ 4 ਰੁਪਏ ਦਾ ਇੱਕ ਪੇਪਰ ਸੋਪ ਇੱਕ ਪੈਕਟ ਮਿਲ ਜਾਏਗਾ। ਤੇ ਪੇਪਰ ਸੋਪ ਵਿੱਚ 7, 8, ਪਤਾ ਨਹੀਂ 10 ਪੇਪਰ ਸੋਪ ਹੁੰਦੇ ਹਨ ਇਹਦੇ 'ਚ, ਤੇ ਕਾਫੀ ਝੱਗ ਕਰਦੇ ਹਨ, ਯੂਜ਼ ਕੀਤੇ ਹੋਏ ਆ। ਤੇ ਟ੍ਰੇਨ 'ਚ ਟਰੈਵਲਿੰਗ ਕਰਨ ਲੱਗੇ ਤੁਹਾਡੇ ਬਹੁਤ ਕੰਮ ਆਉਂਦੇ ਨੇ ਇਹ ਪੇਪਰ ਸੋਪ। ਤੇ ਇੱਕ ਤੁਹਾਨੂੰ ਹੋਰ ਪੇਪਰ ਸੋਪ ਦਿਖਾਉਂਦੀ ਹਾਂ, ਜੋ ਕਿ ਇੰਸਟੈਂਟ ਹੈਂਡ ਸੋਪ ਹੈਗੇ ਆ, ਜਿਹੜੇ ਕਿ ਮੈਂ ਮੀਸ਼ੋ ਤੋਂ ਅੱਜ ਮੰਗਵਾਏ ਸੀ। ਤੇ ਮੀਸ਼ੋ ਤੋਂ ਇਹ ਪੇਪਰ ਸੋਪ ਜਿਹੜੇ ਮੰਗਵਾਏ ਆ, ਵਧੀਆ ਪੇਪਰ ਸੋਪ ਹੈਗੇ ਆ, ਤੁਹਾਨੂੰ ਖੋਲ੍ਹ ਕੇ ਦਿਖਾਉਂਦੀ ਹਾਂ। ਤੇ ਗਾਇਸ, ਇਹ ਮੀਸ਼ੋ ਤੋਂ 70-75 ਰੁਪਏ ਵਿੱਚ ਇਹ ਡੱਬੀ ਪੂਰੀ ਆ ਜਾਂਦੀ ਹੈ ਤੇ ਕਾਫੀ ਪੇਪਰ ਸੋਪ ਇਹ 'ਚ ਹੈਗੇ ਆ। ਦੋ ਤਿੰਨ ਪੇਪਰ ਸੋਪ ਵਰਤੋਗੇ ਤੇ ਫੇਰ ਗੱਲ ਬਣਨੀ ਹੈ। ਤੇ ਪੇਪਰ ਸੋਪ ਤੁਸੀਂ ਹੱਥ ਥੋੜ੍ਹੇ ਜਿਹੇ ਗਿੱਲੇ ਕਰਕੇ ਦੋ ਜਾਂ ਤਿੰਨ ਲੈ ਸਕਦੇ ਹੋ ਤੇ ਹੱਥ ਦੇ ਵਿੱਚ ਹੀ ਘੁਲ ਜਾਣੇ ਨੇ ਇਹ, ਤੇ ਬਿਲਕੁਲ ਵੀ ਪਤਾ ਨਹੀਂ ਲੱਗਣਾ ਕਿ ਤੁਸੀਂ ਪੇਪਰ ਸੋਪ ਵਰਤਿਆ ਹੈ। ਤੇ ਗਾਇਸ, ਤੁਸੀਂ ਇਹਨਾਂ ਦੋਨਾਂ 'ਚੋਂ ਕਿਹੜੇ ਪੇਪਰ ਸੋਪ ਤੁਹਾਨੂੰ ਚੰਗੇ ਲੱਗੇ, ਕਮੈਂਟ ਬਾਕਸ 'ਚ ਕਮੈਂਟ ਜ਼ਰੂਰ ਕਰਿਓ। ਤੇ ਵੀਡੀਓ ਚੰਗੀ ਲੱਗੀ ਤੇ ਲਾਈਕ ਵੀ ਜ਼ਰੂਰ ਕਰ ਦਿਓ। ਤੇ ਗਾਇਸ, ਇਹ ਜਿਹੜੇ ਪੇਪਰ ਸੋਪ ਹੈ, ਇਹ ਦੋ ਜਾਂ ਤਿੰਨ ਵਰਤਣੇ ਪੈਣੇ ਆ, ਫਿਰ ਤੁਹਾਡੇ ਹੱਥ ਚੰਗੀ ਤਰ੍ਹਾਂ ਧੋਤੇ ਜਾ ਸਕਦੇ ਆ। ਤੇ ਨਾਲੇ ਉਹ ਡੱਬੀ ਜਿਹੜੀ ਹੈ 70-75 ਰੁਪਏ ਵਿੱਚ ਆਏਗੀ, ਤੇ ਇਹ ਜਿਹੜੇ ਪੇਪਰ ਸੋਪ ਹੈ, ਇਹ ਤਿੰਨ ਪੈਕੇਟ ਤੁਹਾਡੇ ਇਹ 12 ਰੁਪਏ ਵਿੱਚ ਆ ਜਾਣਗੇ। ਤੇ ਤੁਹਾਨੂੰ ਕਿਹੜੇ ਪੇਪਰ ਸੋਪ ਵਧੀਆ ਲੱਗੇ, ਮੈਨੂੰ ਜ਼ਰੂਰ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸਿਓ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਚੰਗੀ ਲੱਗੀ, ਜਾਣਕਾਰੀ ਚੰਗੀ ਲੱਗੀ ਤੇ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ। ਤੇ ਗਾਇਸ, ਜਿਹੜੇ ਪੇਪਰ ਸੋਪ ਮੀਸ਼ੋ ਤੋਂ ਮੰਗਵਾਏ ਆ, ਮੈਂ ਇਹਦਾ ਕੋਈ ਵੀ ਵਿਊ ਨਹੀਂ ਦੇ ਰਹੀ, ਕੋਈ ਵੀ ਰਿਵਿਊ ਨਹੀਂ ਕਰ ਰਹੀ, ਤੇ ਮੈਂ ਵੈਸੇ ਤੁਹਾਨੂੰ ਦਿਖਾ ਰਹੀ ਹਾਂ ਕਿਉਂਕਿ ਇਹ ਮੈਂ ਮੰਗਵਾਏ ਸੀ ਤੇ ਮੈਂ ਸੋਚਿਆ ਚਲੋ ਵੀਡੀਓ ਬਣਾ ਲੈਂਦੀ ਹਾਂ, ਨਾਲੇ ਤੁਹਾਨੂੰ ਕੁਛ ਜਾਣਕਾਰੀ ਦੇ ਦਿੰਦੀ ਹਾਂ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਮਿਲਾਂਗੇ ਨੈਕਸਟ ਵੀਡੀਓ ਵਿੱਚ ਜਲਦੀ ਹੀ। Bye bye, take care.